ਤੇਰਾਂ January ਦੋ ਹਜ਼ਾਰ ਛੱਬੀ ਲੋਹੜੀ ਦਾ ਦਿਨ ਤੇ ਆਪਾਂ ਧਰਿਆ ਸਾਗ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਆਪਣਾ ਆਲਾ ਦੁਆਲਾ। ਦੇਖ ਧੁੰਦ ਹੀ ਧੁੰਦ, ਦੇਖੋ ਵਿਊ ਦੇਖੋ ਤੁਸੀਂ, ਆਹ ਵਿਊ ਦੇਖ ਲਓ। ਲੈ ਤੁਸੀਂ ਸਾਊਂਡ ਸੁਣੋ ਜੀ, ਬਾਕੀ ਦੀਆਂ ਗੱਲਾਂ ਬਾਅਦ ਚ ਦੇਖਾਂਗੇ। ਤੇ ਭਾਫ ਨਿਕਲਦੀ ਦੇਖੋ, ਸੁਣ ਰਹੀ ਹੈ ਨਾ? ਘੈਂਟ ਆ। ਮਾਘੀ ਤੇ ਸਾਗ ਧਰਿਆ ਲੈ। ਤੇ ਮਿੰਨੀ ਮਿੰਨੀ ਜਿਹੀ ਆਵਾਜ਼ ਸੁਣੋ ਕਿਹੋ ਜਿਹੀ ਆਉਂਦੀ ਹੈ। ਕਹਿੰਦੇ ਇਹਦੇ ਥੱਲੇ ਅੱਗ ਬਾਲ ਕੇ ਰੱਖਣੀ ਚਾਹੀਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਮਾਘੀ ਤੇ ਸਾਗ ਬਣ ਰਿਹਾ। ਗੜ ਗੜਬੜ ਗੜਬੜ ਹੁੰਦੀ ਪਈ ਹੈ। ਘੈਂਟ ਆ ਸਾਊਂਡ। ਪੈ ਚੁੱਕਿਆ ਰੇਜੇ ਤੇ ਸਾਗ ਦੀ ਗੁੜਬੜ ਗੁੜਬੜ ਸਾਨੂੰ ਸੁਣਾਈ ਦੇ ਰਹੀ ਹੋਣੀ ਆ। ਤੇ ਅੱਜ ਹੈਗੀ ਆ ਲੋਹੜੀ ਸਪੈਸ਼ਲ ਸਾਗ। ਬਣੇ ਰਹੋ ਵੀਡੀਓ ਦੇ ਨਾਲ।